ਨਾਹਣ ਦਾ ਰਾਜਾ ਸੀ ਨਾ ਮੇਦਨੀ ਪ੍ਰਕਾਸ਼, ਜਦੋਂ ਸੁਣਿਆ ਵੀ ਮਹਾਰਾਜ ਪੌਂਟੇ ਤੋਂ ਜਾ ਰਹੇ ਨੇ ਅਨੰਦਪੁਰ ਨੂੰ, ਤੇ ਇਹ ਰਾਜਾ ਕਿਹੜਾ ਆ, ਇਹ ਇਹਦੇ ਸੱਦੇ ਤੇ ਹੀ ਮਹਾਰਾਜ ਆਏ ਇੱਥੇ, ਤੇ ਇਹਨੇ ਹੀ ਪਾਉਂਟਾ ਸਾਹਿਬ ਨਗਰ ਵਸਾਉਣ ਦੇ ਲਈ ਜਗ੍ਹਾ ਦੀ ਪੇਸ਼ਕਸ਼ ਕੀਤੀ ਮਹਾਰਾਜ ਨੂੰ ਮੇਦਨੀ ਪ੍ਰਕਾਸ਼ ਨੇ। ਇਸ ਲਈ ਜਦੋਂ ਪਤਾ ਲੱਗਾ ਤੇ ਇਹਨੇ ਆਪਣੇ ਦੂਤ ਨੂੰ ਭੇਜਿਆ ਵੀ ਜਾ ਕੇ ਮਹਾਰਾਜ ਨੂੰ ਮਿਲੋ ਤੇ ਕਹੋ, ਹਾਥ ਜੋਰ ਬੋਲਤ ਭਇਓ ਨਾਹਣ ਕੇ ਰਾਜਾ। ਕਹਿੰਦਾ ਮੇਰੇ ਵੱਲੋਂ ਹੱਥ ਜੋੜ ਕੇ ਮਹਾਰਾਜ ਨੂੰ ਬੇਨਤੀ ਕਰਨੀ ਹੈ। ਪਠਿਓ ਸ਼ੀਘਰ ਢਿੱਗ ਆਪ ਕੇ ਸੁਣੀਐ ਮਹਾਰਾਜਾ। ਮਹਾਰਾਜ ਦੂਤ ਨੂੰ ਸਮਝਾ ਰਿਹਾ ਆ ਨਾਹਣ ਦਾ ਰਾਜਾ ਵੀ ਜਾ ਕੇ ਸੱਚੇ ਪਾਤਸ਼ਾਹ ਨੂੰ ਗੁਰੂ ਗੋਬਿੰਦ ਸਿੰਘ ਨੂੰ ਮਿਲ ਕੇ ਬੇਨਤੀ ਕਰੋ ਵੀ ਮਹਾਰਾਜ ਮੇਦਨੀ ਪ੍ਰਕਾਸ਼ ਆਪ ਨੂੰ ਮਿਲਣਾ ਚਾਹੁੰਦਾ ਆ। ਚਰਨ ਕਮਲ ਪਰ ਬੰਦਨਾ ਕਰ ਬੰਦ ਬਖਾਨੀ, ਮੇਰੇ ਵੱਲੋਂ ਸਤਿਗੁਰੂ ਨੂੰ ਮੱਥਾ ਟੇਕੀ। ਚੜੇ ਅਚਾਨਕ ਆਪ ਪ੍ਰਭ ਹਮ ਸੁਣਿਓ ਕਾਨੀ। ਮਹਾਰਾਜ ਆਪ ਜੀ ਅਚਾਨਕ ਹੀ ਜਾ ਰਹੇ ਹੋ। ਲਾਹੜਪੁਰ ਕੇ ਨਿਕਟ ਅਬ ਡੇਰਾ ਨਿਜ ਪਾਵੋ। ਮਹਾਰਾਜ ਹੁਣ ਲਾਹੜਪੁਰ ਦੇ ਨੇੜੇ ਆਪਣਾ ਡੇਰਾ ਲਾਵੋ, ਮੈਂ ਉੱਥੇ ਦਰਸ਼ਨ ਕਰਨ ਆਵਾਂਗਾ। ਦੂਤ ਨੂੰ ਕਹਿਤਾ ਨਾਹਣ ਦੇ ਰਾਜੇ ਨੇ, ਮੇਦਨੀ ਪ੍ਰਕਾਸ਼ ਨੇ। ਫੇਰ ਅੱਗੇ ਜਾਣਾ ਆਪ ਜੀ ਨੇ। ਮੈਂ ਆਵੋ ਦਰਸ਼ਨ ਕਰਨ ਪੁਨ ਅਗਰ ਸਧਾਵੋ। ਫਿਰ ਆਪ ਜੀ ਨੇ ਅੱਗੇ ਜਾਣਾ। ਦਾਸ ਕਦੀਮੀ ਆਪ ਕੋ ਡੇਰਾ ਅਬ ਕੀਜੈ। ਮਹਾਰਾਜ ਮੈਂ ਆਪ ਜੀ ਦਾ ਪੁਰਾਣਾ ਸੇਵਕ ਹਾਂ, ਆਪਣਾ ਡੇਰਾ ਕਰੋ ਤੇ ਮੈਨੂੰ ਆਪਣਾ ਸੇਵਕ ਜਾਣ ਕੇ ਦਰਸ਼ਨ ਦੇਵੋ। ਰੱਖੋ ਲਾਜ ਅਪ ਬਿਰਧ ਕੀ ਤੁਮ ਅੰਤਰ ਜਾਮੀ। ਆਪਣੇ ਬਿਰਧ ਦੀ ਲਾਜ ਰੱਖੋ, ਤੁਸੀਂ ਅੰਤਰਜਾਮੀ ਹੋ। ਮੈਂ ਸੇਵਕ ਤੁਮਰੀ ਸ਼ਰਨ ਸਭ ਘਟ ਕੇ ਸੁਆਮੀ। ਮੈਂ ਤੁਹਾਡੀ ਸ਼ਰਨ ਵਿੱਚ ਆਇਆ ਹਾਂ, ਤੁਸੀਂ ਸਭ ਦਿਆਂ ਦਿਲਾਂ ਦੀ ਜਾਣਦੇ ਹੋ ਮੇਰੇ ਮਾਲਕ ਪਾਤਸ਼ਾਹ। ਇਸ ਲਈ ਕੁਛ ਮਸਲਤ ਕਰਨੀ ਹਮੈ ਰਾਜਨ ਕੇ ਕਾਜੂ। ਰਾਜਿਆਂ ਦੇ ਕਾਰਜਾਂ ਵਾਸਤੇ ਕੁਝ ਸਲਾਹ ਕਰਨੀ ਹੈ ਆਪ ਜੀ ਦੇ ਨਾਲ। ਇਹ ਭਰੋਸਾ ਆਪ ਕੋ ਨਿਤ ਪ੍ਰਤ ਮਹਾਰਾਜੂ। ਹੇ ਮਹਾਰਾਜ, ਸਦਾ ਹੀ ਆਪ ਜੀ ਦੀ ਪ੍ਰੀਤ ਦੇ ਭਰੋਸੇ ਰਹਿੰਦੇ ਹਾਂ। ਜਾਣ ਆਪਣੋ ਗੁਰੂ ਕੀ ਕਰੁਣਾ ਅਬ ਧਾਰੋ। ਹੇ ਗੁਰੂ ਜੀ, ਆਪਣਾ ਜਾਣ ਕੇ ਕਿਰਪਾ ਕਰੋ। ਚਲੋ ਗੁਰੂ ਪਿਆਰਿਓ, ਦੂਤ ਨੇ ਜਾ ਕੇ ਮਹਾਰਾਜ ਅੱਗੇ ਬੇਨਤੀ ਕੀਤੀ, ਪਾਤਸ਼ਾਹ ਜੀ, ਨਾਹਣ ਦਾ ਰਾਜਾ ਮੇਦਨੀ ਪ੍ਰਕਾਸ਼ ਆਪ ਜੀ ਨੂੰ ਬੇਨਤੀ ਕਰਦਾ ਆ, ਆਪ ਜੀ ਇੱਥੇ ਰੁਕੋ, ਉਹ ਆਪ ਜੀ ਦੇ ਦਰਸ਼ਨ ਕਰਨਾ ਚਾਹੁੰਦਾ ਆ।
ਚਲੋ ਮਹਾਰਾਜ ਨੇ ਦੂਤ ਦੀ ਬੇਨਤੀ ਕੀਤੀ ਹੋਈ, ਜਿਹੜੀ ਰਾਜੇ ਨੇ ਦੂਤ ਨੂੰ ਕੀਤੀ ਤੇ ਦੂਤ ਨੇ ਮਹਾਰਾਜ ਨੂੰ ਕੀਤੀ, ਤੇ ਮਹਾਰਾਜ ਰੁਕ ਗਏ, ਡੇਰਾ ਕਰ ਲਿਆ। ਆਇਓ ਬੁੱਧੂ ਸ਼ਾਹ ਤਬ ਮਿਲੇ ਪ੍ਰਭ ਮਿਲਬੇ ਹੇਤਾ। ਫਿਰ ਪੀਰ ਬੁੱਧੂ ਸ਼ਾਹ ਵੀ ਆਇਆ ਉੱਥੇ ਮਿਲਣ ਦੁਬਾਰਾ ਮਹਾਰਾਜ ਨੂੰ, ਕਿਉਂਕਿ ਪੀਰ ਬੁੱਧੂ ਸ਼ਾਹ ਚਲਾ ਗਿਆ ਸੀ ਪੌਂਟੇ ਤੋਂ, ਇਸ ਲਈ ਦੁਬਾਰਾ ਫਿਰ ਉੱਥੇ ਮਿਲਣ ਆਇਆ। ਤੇ ਟਿਕ ਗਏ ਮਹਾਰਾਜ, ਤੰਬੂ ਸ਼ਮਿਆਨੇ ਲਾ ਲਏ, ਰਾਤ ਸੌਂ ਕੇ ਬਤੀਤ ਕੀਤੀ, ਅੰਮ੍ਰਿਤ ਵੇਲੇ ਉੱਠੇ, ਸ਼ੌਚ ਇਸ਼ਨਾਨ ਕੀਤਾ, ਬੰਦਗੀ ਕੀਤੀ। ਤੇ ਮਹਾਰਾਜ ਨੇ ਭਾਈ ਨੰਦ ਚੰਦ ਨੂੰ ਹੁਕਮ ਕੀਤਾ, ਦੀਵਾਨ ਨੰਦ ਚੰਦ ਨੂੰ, ਗੁਰੂ ਕਲਗੀਧਰ ਜੀ ਨੇ ਕਹਿੰਦੇ ਡੇਰਾ ਸਗਰੋ ਤੋਰੀਆਂ ਅਰ ਘਾਇਲ ਜੇਤੇ। ਮਹਾਰਾਜ ਕਹਿੰਦੇ ਵੀ ਤੁਸੀਂ ਚੱਲਦੇ ਜਾਓ, ਡੇਰਾ ਅੱਗੇ ਚੱਲ ਲੈ ਕੇ ਚੱਲੋ ਤੁਸੀਂ, ਜਿੰਨੇ ਵੀ ਤੁਹਾਡੇ ਨਾਲ ਘਾਇਲ ਨੇ, ਜ਼ਖਮੀ ਨੇ ਨਾ, ਸਿੰਘ ਸੂਰਮੇ ਸਿਪਾਹੀ ਨੇ ਜਿਹੜੇ, ਤੇ ਇਹਨਾਂ ਨੂੰ ਲੈ ਕੇ ਤੁਸੀਂ ਅਨੰਦਪੁਰ ਜਾਓ। ਸਾਨੂੰ ਕੁਝ ਦਿਨ ਇੱਥੇ ਲੱਗ ਸਕਦੇ ਨੇ, ਸਾਨੂੰ ਕੁਝ ਦੇਰ ਲੱਗੇਗੀ। ਸੁਣਤ ਹੁਕਮ ਦੀਵਾਨ ਤਬ ਸਭ ਹੁਣ ਸੁਣਾਇਆ। ਇਹ ਹੁਕਮ ਸਾਰਿਆਂ ਨੂੰ ਸੁਣਾ ਦਿੱਤਾ ਦੀਵਾਨ ਨੰਦ ਚੰਦ ਨੇ ਵੀ ਡੇਰੇ ਦੀ ਤਿਆਰੀ ਕਰੋ, ਚੱਲੀਏ। ਤੇ ਮਾਮਾ ਜੀ ਕਿਰਪਾਲ ਨੂੰ ਸਾਰਾ ਡੇਰਾ ਸੌਂਪ ਦਿੱਤਾ ਤੇ ਕਹਿਣਾ ਕੀਤਾ ਵੀ ਰਾਹ ਵਿੱਚ ਅਤੇ ਨਗਰ ਵਿੱਚ ਪਹੁੰਚ ਕੇ ਸਾਰੇ ਡੇਰੇ ਦੀ ਪਾਲਣਾ ਕਰੋ। ਜਥਾ ਜੋਗ ਸਬਹੂਨ ਕੀ ਸੁਧ ਨਿਤ ਪ੍ਰਤ ਲੀਜੈ। ਮਹਾਰਾਜ ਕਹਿੰਦੇ ਆਪਣੇ ਮਾਮਾ ਜੀ ਨੂੰ ਵੀ ਡੇਰੇ ਦੀ ਤੁਸੀਂ ਸਾਂਭ ਸੰਭਾਲ ਕਰਨੀ ਹੈ, ਜ਼ਖਮੀਆਂ ਦੀ ਮਲਮ ਪੱਟੀ ਵੀ ਕਰਨੀ ਹੈ, ਤੁਸੀਂ ਸਿਆਣੇ ਹੋ, ਥੋੜਾ ਪੈਂਡਾ ਚੱਲੋ ਫਿਰ ਰੁਕ ਜਾਓ, ਥੋੜਾ ਪੈਂਡਾ ਚੱਲੋ ਰੁਕ ਜਾਓ, ਕਿਉਂਕਿ ਜ਼ਖਮੀ ਨੇ ਨਾਲ ਆਪ ਜੀ ਦੇ, ਬਾਕੀ ਊਂ ਵੀ ਸਿਪਾਹੀ ਥੱਕੇ ਹੋਏ ਨੇ ਜੰਗ ਕਰ ਕਰਕੇ। ਸੁਣ ਭਗਨੀ ਸੁਤ ਹੁਕਮ ਕੋ ਹੋਏ ਤਿਆਰ ਪਿਆਨਾ। ਗੁਰੂ ਕਲਗੀਧਰ ਜੀ ਦਾ ਹੁਕਮ ਸੁਣ ਕੇ ਮਾਮਾ ਕਿਰਪਾਲ ਚੰਦ ਜੀ ਨੇ ਵੀ ਉਵੇਂ ਜੋ ਹੁਕਮ ਸੀ ਉਹਦੀ ਪਾਲਣਾ ਕਰਨਾ ਕੀਤੀ ਹੈ। ਉੱਥੋਂ ਜਿੰਨੇ ਜ਼ਖਮੀ ਸੀ ਸਾਰਿਆਂ ਨੂੰ ਨਾਲ ਲੈ ਕੇ ਚੱਲ ਪਏ। ਥੋੜਾ ਸਫ਼ਰ ਕਰਦੇ ਨੇ, ਰੁਕ ਜਾਂਦੇ ਨੇ ਇਦਾਂ। ਖਾਣ ਪਾਣ ਪੋਖਣ ਕਰੈ ਦਿਨ ਹੋਤ ਪਿਆਨੇ। ਉਹਨਾਂ ਦਾ ਬੜਾ ਖਾਣ ਪੀਣ ਦਾ ਧਿਆਨ ਰੱਖਿਆ ਜਾਂਦਾ ਹੈ, ਜਿਹੜੇ ਸਿਪਾਹੀ ਨੇ, ਜਿਹੜੇ ਜ਼ਖਮੀ ਨੇ। ਤੇ ਇਸ ਤਰ੍ਹਾਂ ਨਾ ਗੁਰੂ ਪਿਆਰਿਓ, ਸੁਣੋ ਗੁਰੂ ਕੀ ਵਾਰਤਾ ਤਹਿ ਚੜ੍ਹੈ ਅਖੇਰਾ। ਉਧਰ ਮਹਾਰਾਜ ਰੁਕੇ ਨੇ ਪਾਤਸ਼ਾਹ ਜੀ, ਤੇ ਸਤਿਗੁਰੂ ਜੀ ਸ਼ਿਕਾਰ ਵੀ ਖੇਡਦੇ ਨੇ, ਉੱਥੇ ਵਿਚਰੇ ਨੇ, ਰੁਕ ਰੁਕੇ ਹੋਏ ਨੇ ਨਾਹਣ ਦੇ ਰਾਜੇ ਦੇ ਕਹਿਣ ਤੇ। ਹੁਣ ਕਹਿੰਦੇ ਵੀ ਇਦਾਂ ਦਿਨ ਲੰਘਦੇ ਗਏ ਤੇ ਇਹ ਹਰ ਰੋਜ਼ ਨਾ ਨਿੱਤਾ ਪ੍ਰਤੀ ਨਾਹਣ ਦੇ ਰਾਜੇ ਦਾ ਦੂਤ ਮਿਲਣ ਵਾਸਤੇ ਆਉਂਦਾ ਮਹਾਰਾਜ ਨੂੰ, ਤੇ ਕਹਿੰਦਾ ਮਹਾਰਾਜ ਆ ਕੇ ਕਹਿ ਦਿੰਦਾ ਮਹਾਰਾਜ ਨੂੰ, ਐਬੇ ਕੀ ਹੋਏ ਤਿਆਰ ਆ ਜਬ ਕਾਰਜ ਪਰ ਜਾਈ। ਮਹਾਰਾਜ ਰਾਜਾ ਆਉਣ ਲੱਗਾ ਸੀ ਪਰ ਕੰਮ ਪੈ ਗਿਆ ਕੋਈ, ਇਦਾਂ ਕਹਿ ਕੇ ਚਲਾ ਜਾਂਦਾ ਆ। ਕਈ ਦਿਨ ਲੰਘ ਗਏ, ਆਉਂਦਾ ਨਹੀਂ ਮਿਲਣ, ਪਰ ਦੂਤ ਭੇਜ ਦਿੰਦਾ ਆ। ਇੱਧਰ ਮੇਦਨੀ ਪ੍ਰਕਾਸ਼ ਨੂੰ ਸ਼ੰਕਾ ਹੋਇਆ, ਇਸ ਕਰਕੇ ਮਿਲਣ ਆ ਨਹੀਂ ਰਿਹਾ। ਸ਼ੰਕਾ ਫਤਿਹ ਸ਼ਾਹ ਤੇ ਆਦ ਇਤ ਗੁਰ ਦਰੋਹੀ ਸਾਰੇ, ਕਿਉਂਕਿ ਜਿਹੜਾ ਮੇਦਨੀ ਪ੍ਰਕਾਸ਼ ਸੀ ਇਹ ਪਹਿਲਾਂ ਹੀ ਫਤਿਹ ਸ਼ਾਹ ਆਪਸ 'ਚ ਵਿਰੋਧੀ ਸੀ ਦੋਨੋਂ ਜਾਣੇ। ਮੇਦਨੀ ਪ੍ਰਕਾਸ਼ ਤੇ ਫਤਿਹ ਸ਼ਾਹ ਵਿਰੋਧੀ ਸੀ। ਕਲਗੀਧਰ ਜੀ ਨੇ ਇਹਨਾਂ ਦਾ ਮੇਲ ਕਰਾਇਆ, ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹਨਾਂ ਦੀ ਸੁਲ੍ਹਾ ਕਰਾਈ। ਹੁਣ ਇਹਨੂੰ ਸ਼ੰਕਾ ਹੋ ਗਿਆ ਵੀ ਮਹਾਰਾਜ ਦਾ ਵਿਰੋਧੀ ਬਣ ਗਿਆ ਫਤਿਹ ਸ਼ਾਹ, ਮਹਾਰਾਜ ਨਾਲ ਜੰਗ ਹੋਇਆ, ਇਸ ਲਈ ਭੀਮ ਚੰਦ ਵੀ ਵਿਰੋਧੀ ਹੈ ਸੱਚੇ ਪਾਤਸ਼ਾਹ ਦਾ, ਫਤਿਹ ਸ਼ਾਹ ਵੀ ਵਿਰੋਧੀ ਹੈ। ਤੇ ਮੈਂ ਏਕਲ ਗੁਰ ਸੋ ਮਿਲੋ ਬਿਦਤੈ ਸਭ ਮਾਹੀ। ਹੁਣ ਵੇਖੋ, ਜਦੋਂ ਨਾ ਪੰਕਤੀ ਆਪਾਂ ਪੜ੍ਹਦੇ ਹਾਂ, ਇਹ ਰਾਜਿਆਂ ਤੇ ਵੀ ਢੁਕਦੀ ਹੈ। ਜਿਹੜਾ ਜਿਹੜਾ ਬੰਦਾ ਵੀ ਪਰਿਵਾਰ ਪਿੱਛੇ ਲਾ ਕੇ, ਦੋਸਤਾਂ ਮਿੱਤਰਾਂ ਪਿੱਛੇ ਲਾ ਕੇ ਗੁਰੂ ਨੂੰ ਛੱਡਦਾ ਆ, ਉਹ ਸਭ ਤੇ ਢੁਕਦੀ ਆ। ਕਬੀਰ ਦੀਨ ਗਵਾਇਆ ਦੁਨੀ ਸਿਓ, ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਕਹਿੰਦੇ ਧਰਮ ਤੋਂ ਬੰਦਾ ਡਿੱਗ ਪਿਆ ਕਾਹਦੇ ਖਾਤਰ? ਦੁਨੀਆ ਖਾਤਰ। ਅਸਲ ਵਿੱਚ ਇਹ ਸਮਝ ਵਿਰਲਿਆਂ ਨੂੰ ਪੈਂਦੀ ਹੈ। ਜੇ ਸਾਰਿਆਂ ਨੂੰ ਸਮਝ ਪੈ ਜੇ, ਸਾਰੇ ਧਰਮੀ ਹੋ ਜਾਣ, ਸਾਰੇ ਬੰਦਗੀ ਕਰਨ ਲੱਗ ਪੈਣ, ਤੇ ਫੇਰ ਭਾਈ ਇਹ ਤਾਂ ਜਨਮ ਦਾ ਤਾਣਾ ਬਾਣਾ ਹੀ ਮੁੱਕ ਜੇ, ਕਿਉਂਕਿ ਜਿੰਨੇ ਭਗਤੀ ਕਰ ਲਈ ਉਹਦਾ ਤਾਂ ਫਿਰ ਉਹਨੂੰ ਤਾਂ ਮੁਕਤੀ ਦੇਣੀ ਪੈਣੀ ਹੈ ਨਾ ਪ੍ਰਮਾਤਮਾ ਨੂੰ, ਉਹਦਾ ਤਾਂ ਜੰਮਣਾ ਮਰਨਾ ਕੱਟਣਾ ਪੈਣਾ। ਇਸ ਲਈ ਇਹ ਵਿਰਲਿਆਂ ਨੂੰ ਸੋਝੀ ਪੈਂਦੀ ਹੈ, ਜਿਹੜੇ ਆਪਣਾ ਤਾਣਾ ਬਾਣਾ ਖਤਮ ਕਰਦੇ ਨੇ, ਜੰਮਣਾ ਮਰਨਾ ਕੱਟ ਲੈਂਦੇ ਨੇ ਗੁਰੂ ਗੁਰੂ ਜਪ ਕੇ।
ਹੁਣ ਫਤਿਹ ਸ਼ਾਹ ਵੀ ਸ਼ਰਧਾਲੂ ਸੀ ਸਤਿਗੁਰੂ ਦਾ। ਭੀਮ ਚੰਦ ਦੇ ਮਗਰ ਲੱਗ ਕੇ ਫਤਿਹ ਸ਼ਾਹ ਲੜਿਆ, ਦੀਨ ਤੋਂ ਡਿੱਗ ਪਿਆ, ਧਰਮ ਤੋਂ ਡਿੱਗ ਪਿਆ, ਗੁਰੂ ਤੋਂ ਬੇਮੁਖ ਹੋ ਗਿਆ। ਜੇ ਜੇ ਗੁਰੂ ਵੱਲ ਰਹਿੰਦਾ, ਗੁਰੂ ਲੋਕ ਵਿੱਚ ਵੀ ਨਿਭਦਾ, ਪਰਲੋਕ ਵਿੱਚ ਵੀ ਨਿਭਦਾ। ਹੁਣ ਪੀਰ ਬੁੱਧੂ ਸ਼ਾਹ ਲੜਿਆ ਨਾ ਮਹਾਰਾਜ ਵਾਲੇ ਪਾਸੇ, ਤੇ ਲੋਕ ਪਰਲੋਕ ਸਫਲਿਆਂ ਕਰ ਦਿੱਤਾ। ਤੁਸੀਂ ਇਹ ਵੇਖ ਲਓ, ਅੱਜ ਤੱਕ ਤੇ ਇਹ ਰਹਿੰਦੀ ਦੁਨੀਆ ਤੱਕ ਸਾਡੇ ਵਰਗੇ ਤਾਂ ਕਈ ਆਉਣਗੇ, ਕਈ ਜਾਣਗੇ, ਇਹ ਤਾਂ ਜੁਗੋ ਜੁਗ ਅਟੱਲ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਦਾ ਘਰ ਤਾਂ ਰਹਿੰਦੀ ਦੁਨੀਆ ਤੱਕ ਇਤਿਹਾਸ ਵਿੱਚ ਪੜ੍ਹਦੇ ਰਹਿਣਾ, ਸੁਣਦੇ ਰਹਿਣਾ ਵੀ ਫਤਿਹ ਸ਼ਾਹ ਵਿਰੋਧੀ ਹੋ ਗਿਆ, ਭੀਮ ਚੰਦ ਵਿਰੋਧੀ ਸੀ, ਤੇ ਜਿਨ੍ਹਾਂ ਨੇ ਸੇਵਾ ਕੀਤੀ ਉਹ ਕੌਣ ਸੀ? ਪੀਰ ਬੁੱਧੂ ਸ਼ਾਹ, ਜਿਨ੍ਹਾਂ ਨੇ ਸੇਵਾਵਾਂ ਕੀਤੀਆਂ। ਤੇ ਜਿਹੜੇ ਬੇਮੁਖ ਹੋਏ, ਵਿਰੋਧੀ ਹੋਏ, ਉਹਨਾਂ ਦਾ ਵੀ ਜ਼ਿਕਰ ਆਉਂਦਾ ਹੀ ਰਹਿਣਾ ਹੈ। ਫਤਿਹ ਸ਼ਾਹ ਭੀਮ ਚੰਦ ਮਗਰ ਲੱਗ ਕੇ ਵਿਰੋਧੀ ਬਣ ਗਿਆ, ਜਦ ਕਿ ਨਿੱਜੀ ਤਾਂ ਵਿਰੋਧ ਹੈ ਹੀ ਨਹੀਂ ਕੋਈ ਮਹਾਰਾਜ ਦਾ ਫਤਿਹ ਸ਼ਾਹ ਨਾਲ। ਉਹਦੀ ਤਾਂ ਬੇਟੀ ਦੇ ਵਾਸਤੇ ਤੰਬੋਲ ਭੇਜਦੇ ਨੇ ਮਹਾਰਾਜ, ਕੀਮਤੀ ਤੰਬੋਲ। ਹੁਣ ਜਿਹੜਾ ਮੇਦਨੀ ਪ੍ਰਕਾਸ਼ ਹੈ, ਇਹ ਵੀ ਸ਼ਰਧਾਲੂ ਹੈ, ਪਰ ਸ਼ੰਕਾ ਆ ਗਿਆ ਇਹਦੇ ਮਨ 'ਚ। ਕਹਿੰਦਾ ਵੀ ਜੇ ਮੈਂ ਕਹਿੰਦਾ ਕੱਲਾ ਗੁਰੂ ਜੀ ਨੂੰ ਜਾ ਕੇ ਮਿਲਾਂਗਾ ਤੇ ਇਹ ਗੱਲ ਸਾਰੇ ਪ੍ਰਗਟ ਹੋ ਜੇਗੀ। ਮੈਂ ਏਕਲ ਗੁਰ ਸੋ ਮਿਲੋ ਬਿਦਤੈ ਸਭ ਮਾਹੀ, ਸੁਣ ਦਵੈਸ਼ੀ ਮਮ ਹੋਹੇਗੇ ਸ਼ਾਨੀ ਰਹਿ ਨਾਹੀ। ਪਹਾੜੀ ਰਾਜੇ ਸੁਣ ਕੇ ਮੇਰੇ ਦੋਖੀ ਬਣ ਜਾਣਗੇ, ਪਹਾੜੀ ਰਾਜੇ ਸੁਣ ਕੇ ਮੇਰੇ ਵਿਰੋਧੀ ਬਣ ਜਾਣਗੇ। ਫਤਿਹ ਸ਼ਾਹ ਨਾਲ ਪਹਿਲਾਂ ਹੀ ਮੇਰਾ ਵਿਰੋਧ ਸੀ, ਵਿਰੋਧ ਵਿਰੋਧੀ ਬਣ ਜਾਏਗਾ, ਇਹ ਗੱਲ ਲੁਕੀ ਛਿਪੀ ਨਹੀਂ ਰਹੇਗੀ। ਜੇ ਨਾ ਮਿਲੋ ਅਬ ਜਾਏ ਕੈ ਟੂਟੈ ਗੁਰ ਪ੍ਰੀਤੀ। ਕਹਿੰਦਾ ਜੇ ਜਾ ਕੇ ਨਹੀਂ ਮਿਲਦਾ ਤੇ ਗੁਰੂ ਨਾਲ ਪ੍ਰੀਤ ਟੁੱਟ ਜਾਏਗੀ, ਜੇ ਮਿਲਦਾ ਆ ਤੇ ਰਾਜਿਆਂ ਨਾਲ ਸੰਬੰਧ ਵਿਗੜ ਜਾਣਗੇ ਮੇਰੇ। ਮੇਦਨੀ ਪ੍ਰਕਾਸ਼ ਦੁਚਿੱਤੀ ਦੇ ਵਿੱਚ ਹੈ, ਦੁਬਿਧਾ ਦੇ ਵਿੱਚ ਹੈ, ਏਦਾਂ ਸ਼ੰਕੇ ਕਰਦਾ ਆ, ਅੱਜ ਜਾਨਾ ਕੱਲ ਜਾਨਾ, ਅੱਜ ਜਾਨਾ ਕੱਲ ਜਾਨਾ, ਵਿਉਂਤ ਬਣਾਉਂਦਾ ਆ, ਫਿਰ ਮਨ ਚ ਆ ਜਾਂਦਾ ਆ, ਫਿਰ ਆਪਣੇ ਦੂਤ ਨੂੰ ਭੇਜ ਦਿੰਦਾ ਆ, ਮਹਾਰਾਜ ਅੱਜ ਨਹੀਂ ਰਾਜਾ ਕੱਲ ਨੂੰ ਆਵੇਗਾ। ਕੱਲ ਨੂੰ ਵੀ ਨਹੀਂ ਜਾਂਦਾ, ਦੂਤ ਭੇਜ ਦਿੰਦਾ, ਮਹਾਰਾਜ ਅੱਜ ਕੰਮ ਪੈ ਗਿਆ ਰਾਜੇ ਨੂੰ, ਕੱਲ ਨੂੰ ਆਵੇਗਾ। ਐਦਾਂ ਕਰਦਿਆਂ ਬਾਰਾਂ ਦਿਨ ਬੀਤ ਗਏ ਗੁਰੂ ਪਿਆਰੋ, ਬਾਰਾਂ ਦਿਨ ਬਤੀਤ ਹੋ ਗਏ। ਬੂਝੇ ਨਿਜ ਪ੍ਰਧਾਨ ਸਭ ਮੈਂ ਕਰਹਾਂ ਕੈਸੇ। ਆਪਣੇ ਵਜ਼ੀਰ ਦੀ ਸਲਾਹ ਲਈ ਇਹਨੇ, ਆਪਣੇ ਵਜ਼ੀਰ ਨੂੰ ਪੁੱਛਦਾ, ਕਹਿੰਦਾ ਮੈਂ ਕਿਵੇਂ ਕਰਾਂ?
ਦੋਵਾਂ ਪਾਸਿਆਂ ਤੋਂ ਰਸ ਰੱਖਣ ਵਾਸਤੇ ਐਸਾ ਕੋਈ ਯਤਨ ਕਰੀਏ ਵੀ ਦੋਹਾਂ ਪਾਸਿਆਂ ਤੋਂ ਰਸ ਰਹਿ ਜੇ, ਗੁਰੂ ਨਾਲ ਵੀ ਪ੍ਰੀਤ ਨਾ ਟੁੱਟੇ, ਰਾਜਿਆਂ ਨਾਲ ਵੀ ਬਣੀ ਰਹਿ ਜੇ। ਤੇ ਵਜ਼ੀਰ ਨੇ ਸਮਝਾਇਆ। ਹੁਣ ਵਜ਼ੀਰ ਜਿੱਦਾਂ ਦੀ ਬੁੱਧੀ ਸੀ ਉਦਾਂ ਦੀ ਸਮਝਾ ਸਕਦਾ ਨਾ। ਵਜ਼ੀਰ ਕਹਿੰਦਾ ਵੀ ਤੂੰ ਮਹਾਰਾਜ ਨੂੰ ਨਾ ਮਿਲ ਜਾ ਕੇ, ਆਪਣੇ ਦੀਵਾਨ ਨੂੰ ਭੇਜ ਦੇ ਭੇਟਾ ਦੇ ਕੇ, ਨਤ ਰਾਜੇ ਗਿਰਪਤ ਸਕਲ ਤੁਝ ਕੋ ਰਿਪ ਜਾਣੈ, ਨਹੀਂ ਤਾਂ ਰਾਜੇ ਪਹਾੜੀ ਰਾਜੇ ਤੈਨੂੰ ਆਪਣਾ ਦੁਸ਼ਮਣ ਜਾਣਨਗੇ। ਕਾਰਜ ਦੇ ਬਗਾਰ ਕਰ ਲਰਕੈ ਰਨ ਹਨ, ਤੇਰਾ ਕਾਰਜ ਵਿਗਾੜ ਦੇਣਗੇ, ਤੇਰੇ ਨਾਲ ਲੜਨਗੇ। ਸਭ ਭਰਾਤਨ ਤੇ ਟੂਟਬੋ ਤੁਝ ਨੈ ਬਣ ਆਵੈ, ਸਾਰੇ ਪਹਾੜੀ ਰਾਜੇ ਭਰਾਵਾਂ ਨਾਲ ਤੂੰ ਟੁੱਟ ਜਾਵੇਂਗਾ। ਜਥਾ ਵਿਦੇਸ਼ੀ ਗੁਰੂ ਇਮ ਜਿਤ ਕਿਤ ਚੜ ਜਾਵੇ। ਗੁਰੂ ਗੁਰੂ ਦਾ ਕੀ ਹੈ? ਗੁਰੂ ਜੀ ਤਾਂ ਉਸ ਤਰ੍ਹਾਂ ਨੇ, ਜਿੱਧਰ ਜੀ ਕੀਤਾ ਉੱਧਰ ਹੀ ਤੁਰ ਜਾਣਗੇ, ਪਰ ਤੂੰ ਤਾਂ ਇੱਥੇ ਰਹਿਣਾ ਨਾ, ਤੇ ਤੂੰ ਜੇ ਇੱਥੇ ਰਹਿਣਾ ਤੇ ਆਪਣੇ ਪਹਾੜੀ ਰਾਜ ਰਾਜਿਆਂ ਭਰਾਵਾਂ ਨਾਲ ਕਿਉਂ ਵਿਗਾੜਦਾ ਆ? ਵਜ਼ੀਰ ਕਹਿੰਦਾ। ਇਮ ਸੁਣ ਕੇ ਮੰਤਰੀਨ ਤੇ ਮਸਲਤ ਠਹਿਰਾਈ। ਏਦਾਂ ਮੰਤਰੀਆਂ ਕੋਲੋਂ ਸੁਣ ਕੇ ਸਲਾਹ ਪੱਕੀ ਕੀਤੀ ਤੇ ਆਪਣੇ ਦੂਤ ਨੂੰ ਭੇਜਤਾ। ਜਦੋਂ ਦੂਤ ਗਿਆ ਨਾ, ਜਾ ਕੇ ਮਹਾਰਾਜ ਨੂੰ ਕਿਹਾ, ਤੇ ਮਹਾਰਾਜ ਨੇ ਗੁੱਸਾ ਕੀਤਾ ਇਹਦੇ ਤੇ ਬਹੁਤ, ਮੇਦਨੀ ਪ੍ਰਕਾਸ਼ ਤੇ ਗੁੱਸੇ ਹੋਏ, ਕਹਿੰਦੇ ਇੰਨਾ ਕਾਇਰ ਹੋ ਗਿਆ ਇਹ, ਜੇ ਸਾਨੂੰ ਨਹੀਂ ਸੀ ਮਿਲਣਾ ਤੇ ਸਾਨੂੰ ਰੋਕਿਆ ਕਿਉਂ? ਰੋਕਦਾ ਹੀ ਨਾ ਮਹਾਰਾਜ, ਲੰਘ ਜਾਣ ਦਿੰਦਾ, ਨਹੀਂ ਸੀ ਮਿਲਣਾ ਚਾਹੁੰਦਾ ਤੇ ਮਿਲਣਾ ਵੀ ਚਾਹੁੰਦਾ ਸੀ, ਪਰ ਸ਼ੰਕਾ ਆ ਗਿਆ ਵੀ ਪਹਾੜੀਆਂ ਨਾਲ ਨਾ ਵਿਗੜ ਜੇ ਕਿਤੇ। ਤੇ ਏਦਾਂ ਫਿਰ ਵਜ਼ੀਰ ਨੇ ਵੀ ਉਦਾਂ ਦੀ ਸਲਾਹ ਦੇ ਦਿੱਤੀ, ਨਹਿ ਮੇਲੈ ਪ੍ਰਧਾਨ ਕੋ ਕਹੂੰ ਇਤਹੁ ਨ ਆਵੈ। ਮਹਾਰਾਜ ਕਹਿੰਦੇ ਅਸੀਂ ਵਜ਼ੀਰ ਨੂੰ ਵੀ ਨਹੀਂ ਮਿਲਾਂਗੇ, ਮੋੜ ਦਿਓ ਉਹਨੂੰ, ਭੇਜ ਦਿਓ, ਨਹੀਂ ਤਾਂ ਸਾਡੇ ਸੂਰਬੀਰ ਲੁੱਟ ਲੈਣਗੇ ਉਹਨੂੰ। ਬਰਜ ਪਠਿਓ ਸੁਣ ਭੀਰ ਨ੍ਰਿਪ ਨੈ ਧੀਰਜ ਰਾਖੀ। ਇਹ ਸੁਣ ਕੇ ਸੱਚੇ ਪਾਤਸ਼ਾਹ ਨੇ ਵੀ ਰਾਜਾ ਵੱਡਾ ਕਾਇਰ ਹੈ, ਅਲਪ ਗ੍ਰਾਮ ਤਹਿ ਦਵੈ ਬਸੈ, ਜੇ ਠਾਂ ਗੁਰ ਡੇਰਾ। ਏਦਾਂ ਨਾ ਗੁਰੂ ਪਿਆਰੀ ਸਾਧ ਸੰਗਤ ਜੀਓ, ਫਿਰ ਸੱਚੇ ਪਾਤਸ਼ਾਹ ਨੇ ਇਨਕਾਰ ਕਰ ਦਿੱਤਾ ਮਿਲਣ ਤੋਂ, ਕਹਿੰਦੇ ਨਹੀਂ ਮਿਲਣਾ, ਵਜ਼ੀਰ ਨੂੰ ਵੀ ਨਹੀਂ ਮਿਲਣਾ ਅਸੀਂ ਉਹਦੇ ਨੂੰ।